ਮੈਂ ਤੁਹਾਡਾ, ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਾਡੇ ਨਾਲ ਗੱਲਬਾਤ ਕਰਨੀ ਤੇ ਇਹਦੇ ਵਾਸਤੇ ਜਿਹੜੀ ਵਾਰਡਬੰਦੀ ਕੀਤੀ ਗਈ ਨਗਰ ਕੌਂਸਲ ਰਾਜਪੁਰਾ ਦੀ, ਤਾਂ ਉਸ ਸੰਬੰਧ ਵਿੱਚ ਪਹਿਲਾਂ ਵੀ ਇੱਕ ਦੋ ਵਾਰ ਆਪਣੀ ਗੱਲ ਹੋ ਚੁੱਕੀ ਹੈ, ਕਿਉਂਕਿ ਮੈਂ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਬਹੁਤ ਹੈਰਾਨ ਹਾਂ ਇਸ ਗੱਲ ਦੇ ਉੱਤੇ ਕਿ ਜਿਹੜੇ ਵੀ ਪ੍ਰੋਸੀਜਰ ਹੈਗੇ ਆ ਨਵੀਂ ਵਾਰਡਬੰਦੀ ਕਰਨ ਵਾਸਤੇ, ਸਾਡੇ ਦਫ਼ਤਰ ਵੱਲੋਂ ਉਹਦੀਆਂ ਧੱਜੀਆਂ ਉਡਾਈਆਂ ਗਈਆਂ। ਉਹਦੇ 'ਚ ਦੇਖੋ, ਸਭ ਤੋਂ ਪਹਿਲਾਂ 17 ਮੈਂਬਰਾਂ ਨੇ ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਮਤਾ ਪਾਇਆ ਕਿ ਵਾਰਡਬੰਦੀ ਨਹੀਂ ਹੋਣੀ ਚਾਹੀਦੀ। ਰੀਜ਼ਨ ਇਹ ਹੈ ਕਿ ਨਾ ਤਾਂ ਸਾਡੀ ਲਿਮਟ ਵਧੀ ਹੈ, ਨਾ ਸਾਡੀ ਕੋਈ ਉੱਥੇ ਪਾਪੂਲੇਸ਼ਨ ਵਧੀ ਰਾਜਪੁਰੇ ਦੀ। ਤਾਂ ਇਸ ਕਰਕੇ ਇਹ ਬੇਲੋੜਾ ਜਿਹੜਾ ਹੈਗਾ ਪ੍ਰਕਿਰਿਆ ਸ਼ੁਰੂ ਕਰਕੇ ਲੋਕਾਂ ਦੇ ਆਧਾਰ ਕਾਰਡਾਂ ਦੇ, ਲੋਕਾਂ ਦੇ ਵੋਟਰ ਕਾਰਡਾਂ ਦੇ, ਪਾਸਪੋਰਟਾਂ ਦੇ, ਹੋਰ ਜਿਹੜੇ ਜ਼ਰੂਰੀ ਦਸਤਾਵੇਜ਼ ਹੈਗੇ ਆ, ਉਹਨਾਂ ਦੇ ਵਾਰ-ਵਾਰ ਵਾਰਡ ਨੰਬਰ ਚੇਂਜ ਹੁੰਦਾ ਜੀ। 2019 ਚ ਵਾਰਡਬੰਦੀ ਹੋਈ ਸੀ, ਤਾਂ ਇਸ ਟਾਈਮ ਕੋਈ ਜ਼ਰੂਰਤ ਨਹੀਂ ਸੀ, ਪਰ ਇਹਨਾਂ ਨੇ ਬਹੁਸੰਮਤੀ ਮੈਂਬਰਾਂ ਦੀ ਜਿਹੜੀ ਹੈਗੀ ਆ ਕੀਤੇ ਗਏ ਫੈਸਲੇ ਨੂੰ ਇਗਨੋਰ ਕਰਕੇ ਵਾਰਡਬੰਦੀ ਪ੍ਰਕਿਰਿਆ ਇਹਨਾਂ ਨੇ ਆਪਣੀ ਜਾਰੀ ਰੱਖੀ। ਉਹਦੇ 'ਚ ਦੇਖੋ, ਤਿੰਨ ਚਾਰ ਮੈਂ ਗੱਲਾਂ ਤੁਹਾਨੂੰ ਦੱਸਾਂ। ਸਭ ਤੋਂ ਪਹਿਲਾਂ ਜਿਹੜੀ ਨੋਟੀਫਿਕੇਸ਼ਨ ਹੋਈ ਆ, ਉਹ 'ਚ ਸਪਸ਼ਟ ਲਿਖਿਆ ਹੋਇਆ ਕਿ ਜਦੋਂ ਇਹ ਨੋਟੀਫਿਕੇਸ਼ਨ ਨਗਰ ਕੌਂਸਲ ਵੱਲੋਂ ਕਿਸੇ ਅਖਬਾਰ ਵਿੱਚ ਪ੍ਰਕਾਸ਼ਿਤ ਕਰਾ ਦਿੱਤੀ ਜਾਵੇਗੀ, ਉਸ ਦਿਨ ਤੋਂ ਬਾਅਦ 7 ਦਿਨਾਂ ਦਾ ਟਾਈਮ ਹੈਗਾ ਆਬਜੈਕਸ਼ਨ ਸੁਣਨ ਦਾ। ਉਹ 'ਚ ਸਪਸ਼ਟ ਲਿਖਿਆ ਹੋਇਆ। ਸਾਡੇ ਦਫ਼ਤਰ ਵੱਲੋਂ ਕੀ ਕੀਤਾ ਗਿਆ ਇਹਨਾਂ ਨੇ? 4 ਤਰੀਕ ਜਦੋਂ ਪੰਜਾਬ ਗੌਰਮੈਂਟ ਵੱਲੋਂ ਜਾਰੀ ਹੋਇਆ ਨੋਟੀਫਿਕੇਸ਼ਨ, ਉਸੇ ਨੂੰ ਹੀ ਇਹਨਾਂ ਨੇ ਮੂਲ ਡੇਟ ਮੰਨ ਕੇ 9 ਤਰੀਕ ਨੂੰ ਉਹਨਾਂ ਨੇ ਅਜੀਤ ਅਖਬਾਰ ਵਿੱਚ ਛਪਵਾਇਆ। ਤੇ 11 ਤਰੀਕ ਤੱਕ ਇਹਨਾਂ ਨੇ ਸਿਰਫ ਇਤਰਾਜ਼ ਲਏ, ਤਾਂ ਕਿ ਲੋਕਾਂ ਨੂੰ ਨਾ ਪਤਾ ਲੱਗੇ, ਲੋਕ ਜਾ ਕੇ ਇਤਰਾਜ਼ ਨਾ ਕਰ ਸਕਣ। ਉਸ ਤੋਂ ਬਾਅਦ ਜਿਹੜੀ ਕਮੇਟੀ ਬਣਾਈ ਗਈ, ਉਹਦੇ ਵਿੱਚ ਪਹਿਲਾਂ ਵੀ ਅਸੀਂ ਜਦੋਂ 2019 ਚ ਕਰਾਈ ਹੈ, ਮੈਂ ਇਨਵੋਲਵ ਰਿਹਾ ਉਹ 'ਚ। ਸਾਰੀਆਂ ਪਾਰਟੀਆਂ ਦੇ ਉਹਦੇ 'ਚ ਮੈਂਬਰ ਜਿਹੜੇ ਹੈਗੇ ਆ, ਐਮਸੀ ਹੈਗੇ ਆ, ਉਹਨਾਂ ਨੂੰ ਇੱਕ ਬਤੌਰ ਮੈਂਬਰ ਰੱਖਿਆ ਜਾਂਦਾ। ਇਸ ਵਾਰ ਨਾ ਤਾਂ ਕੋਈ ਅਕਾਲੀ ਦਲ ਦਾ ਬੰਦਾ ਰੱਖਿਆ ਇਹਨਾਂ ਨੇ, ਨਾ ਕੋਈ ਬੀਜੇਪੀ ਦਾ ਬੰਦਾ। ਉਹਦੇ ਵਿੱਚ ਕਾਂਗਰਸ ਪਾਰਟੀ ਦਾ ਸਾਡੇ ਕੋਲ 17 ਬੰਦੇ ਨੇ, ਸਾਡੇ ਕੋਲ ਸਾਡਾ ਸਿਰਫ ਇੱਕ ਮੈਂਬਰ ਦਾ ਰੱਖਿਆ ਨੇ। ਤੇ ਇਸ ਤੋਂ ਬਾਅਦ ਆਪਾਂ ਅਗਲੀ ਗੱਲ ਆ ਜਾਈਏ, ਅਸੀਂ ਜਦੋਂ ਇਤਰਾਜ਼ ਦਾ ਸਮਾਂ ਸੀਗਾ, ਦਫ਼ਤਰ ਤੋਂ ਮੰਗਦੇ ਰਹੇ ਅਸੀਂ, ਸਾਨੂੰ ਨਕਸ਼ਾ ਦਿਓ, ਅਸੀਂ ਦੇ ਕੇ ਇਤਰਾਜ਼ ਫਾਈਲ ਕਰੀਏ। ਮੇਰੇ ਕੋਲ ਲੋਕ, ਮੇਰੇ ਮੈਂਬਰ ਸਾਹਿਬਾਨ ਨੇ, ਹੋਰ ਮੇਰੇ ਪਤਵੰਤੇ ਸੱਜਣ ਮੇਰੀ ਪਾਰਟੀ ਦੇ ਲੋਕ ਨੇ, ਜਿਹੜੇ ਇਲੈਕਸ਼ਨ ਵਿੱਚ ਦਿਲਚਸਪੀ ਰੱਖਦੇ ਸੀਗੇ ਕਿ ਸਾਨੂੰ ਦਿਓ, ਅਸੀਂ ਦੇ ਕੇ ਆਪਣੇ ਇਤਰਾਜ਼ ਫਾਈਲ ਕਰੀਏ। ਸਾਨੂੰ ਨਕਸ਼ਾ ਨਹੀਂ ਦਿੱਤਾ ਗਿਆ। ਜਦ ਨਕਸ਼ਾ ਨਹੀਂ ਹੈਗਾ ਤਾਂ ਉਦੋਂ ਅਸੀਂ ਇਤਰਾਜ਼ ਵੀ ਫਾਈਲ ਕਰੀਏ। ਉਸ ਤੋਂ ਬਾਅਦ ਜਦੋਂ ਨਕਸ਼ਾ ਨਹੀਂ ਦਿੱਤਾ ਗਿਆ, ਫਿਰ ਇਹਨਾਂ ਨੇ ਜਿਹੜੀ ਸਰਵੇ ਕਰਾਇਆ, ਉਸ ਸਰਵੇ ਦੇ ਵਿੱਚ ਅਸੀਂ ਇਹਨਾਂ ਤੋਂ ਲਿਸਟ ਮੰਗੀ। ਬੜਾ ਮੈਂ ਹੈਰਾਨ ਰਹਿ ਗਿਆ, ਜਿਹੜੇ ਨਗਰ ਕੌਂਸਲ ਦੇ ਆਊਟਸੋਰਸ ਕਰਮਚਾਰੀ ਨਗਰ ਕੌਂਸਲ ਵਿੱਚ ਕੰਮ ਕਰ ਰਹੇ ਆ, ਉਹਨਾਂ ਤੋਂ ਹੀ ਇਹਨਾਂ ਨੇ ਸਰਵੇ ਕਰਾ ਲਿਆ, ਉਹਨਾਂ ਨੂੰ ਐਕਸਟਰਾ ਪੈਸੇ ਦੇ ਦਿੱਤੇ।
ਇੱਕ ਤਾਂ ਕਰਮਚਾਰੀ ਜਿਹੜਾ ਹੈਗਾ, ਮੇਰੇ ਖਿਆਲ ਸ਼ਾਇਦ ਸਫਾਈ ਕਰਮਚਾਰੀ ਹੈਗਾ, ਉਹਦੇ ਕੋਲ ਦੋ ਵਾਰਡਾਂ ਦਾ ਸਰਵੇ ਕਰਾ ਲਿਆ। ਜਿਹੜੇ ਫਿਰ ਇਤਰਾਜ਼ ਅਸੀਂ ਦਿੱਤੇ ਆ, ਕਿਸੇ ਇਤਰਾਜ਼ ਦੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਫਾਈਨਲ ਨੋਟੀਫਿਕੇਸ਼ਨ ਕਰਤਾ। ਉਸ ਤੋਂ ਜਿਹੜੇ ਇਹਨਾਂ ਇਹ ਜਿਹੜੀਆਂ ਮਤਲਬ ਅਣਗਹਿਲੀਆਂ, ਬੇਨਿਯਮੀਆਂ ਜਿਹੜੀ ਕੀਤੀਆਂ ਗਈਆਂ, ਉਹਦੇ ਵਿੱਚ ਨਾ ਤਾਂ ਸਾਨੂੰ ਦਫ਼ਤਰ ਕੋਈ ਦੱਸਣ ਨੂੰ ਤਿਆਰ ਹੈ। ਮੈਂ ਪ੍ਰਧਾਨ ਹੈਗਾ, ਸਾਨੂੰ ਕਹਿੰਦਾ ਸਾਡੇ ਤੇ ਬੜਾ ਪ੍ਰੈਸ਼ਰ ਹੈ ਜੀ, ਉੱਪਰੋਂ ਬੜਾ ਪ੍ਰੈਸ਼ਰ ਹੈ ਜੀ, ਸਾਡੇ ਕੋਲ ਕਾਗਜ਼ ਹੈ ਨਹੀਂ, ਅਸੀਂ ਦੇ ਨਹੀਂ ਸਕਦੇ। ਸਾਨੂੰ ਮਤਲਬ ਕੋਈ ਵੀ ਜਿਹੜੀ ਸਪਸ਼ਟ ਜਾਣਕਾਰੀ ਇਹ ਨਹੀਂ ਦੇ ਰਹੇ ਸੀ। ਇਸ ਤੋਂ ਫਿਰ ਤੰਗ ਹੋ ਕੇ ਸਾਡੇ ਜਿਹੜੇ ਹੈਗੇ ਆ ਦੋ ਮੈਂਬਰ ਸਾਹਿਬਾਨ ਨੇ, ਅਮਰ ਸਿੰਘ ਜੀ ਨੇ ਤੇ ਸਾਡੇ ਕੌਂਸਲਰ ਨੇ ਤੇ ਪਵਨ ਕੁਮਾਰ ਜੀ ਨੇ, ਇਹਨਾਂ ਦੇ ਵਾਈਸ ਕੌਂਸਲਰ ਹੈਗੇ ਤੇ ਐਕਸ ਕੌਂਸਲਰ ਹੈਗੇ, ਸਮਾਜ ਸੇਵੀ ਹੈਗੇ, ਇਹਨਾਂ ਵੱਲੋਂ ਜਿਹੜਾ ਹੈਗਾ ਜਿਹੜਾ ਹਾਈ ਕੋਰਟ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜਾ ਕਿ ਇਹਨਾਂ ਨੇ ਕੇਸ ਫਾਈਲ ਕੀਤਾ, ਜਿਹਦੀ ਹੁਣ 28 ਤਰੀਕ ਨੂੰ ਸੁਣਵਾਈ ਹੋਣੀ ਹੈ।
ਹਾਂਜੀ, ਜਿਹੜੀ ਹਾਈਕੋਰਟ ਡਿਮਾਂਡ?
ਦੇਖੋ, ਡਿਮਾਂਡ ਇਹ ਹੈਗੀ ਹੈ, ਇੱਕ ਤਾਂ ਜਿਹੜੀ ਹੈਗੀ ਹੈ ਵਾਰਡਬੰਦੀ ਦੀ ਕੋਈ ਜ਼ਰੂਰਤ ਨਹੀਂ। ਨੰਬਰ 2, ਜਿਹੜੀ ਪ੍ਰਕਿਰਿਆ ਇਹਨਾਂ ਨੇ ਅਡਾਪਟ ਕੀਤੀ ਹੈ ਨਾ, ਜਿਹੜੀ ਪ੍ਰਕਿਰਿਆ ਜਿਸ ਤਰੀਕੇ ਨਾਲ ਨਿਯਮਾਂ ਦੇ ਮੁਤਾਬਕ ਚੱਲਣੀ ਚਾਹੀਦੀ ਸੀਗੀ, ਉਹ ਸਾਰੀ ਨਹੀਂ ਕੀਤੀ। ਮੈਂ ਪਹਿਲਾਂ ਹੀ ਸ਼ੁਰੂ ਵਿੱਚ ਕਹਿ ਤਾ ਵੀ ਧੱਜੀਆਂ ਉਡਾ ਕੇ, ਕਿਉਂਕਿ ਉਹਦੇ ਵਿੱਚ ਜੋ ਸਾਨੂੰ ਪਤਾ ਲੱਗਿਆ ਕਿ ਇਹਦੇ 'ਚ ਇੰਡੀਆ ਗੌਰਮੈਂਟ ਦਾ ਇੱਕ ਨੋਟੀਫਿਕੇਸ਼ਨ ਆਇਆ ਸੀ, ਉਹਦੇ ਮੁਤਾਬਕ ਇਹਨਾਂ ਨੇ ਹਰ ਹਾਲਤ ਵਿੱਚ ਦਸੰਬਰ ਮਹੀਨੇ ਵਿੱਚ ਇਹ ਕੰਮ ਪੂਰਾ ਕਰਨਾ ਜੋ ਵੀ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਪਹਿਲੀ ਤਰੀਕ ਤੋਂ ਬਾਅਦ ਨਹੀਂ ਸੀ ਕਰ ਸਕਦੇ, ਨੋਟੀਫਿਕੇਸ਼ਨ ਵੀ ਆਇਆ ਹੋਇਆ। ਤਾਂ ਉਸ ਕਰਕੇ ਇਹਨਾਂ ਨੇ ਬੜੀ ਜਲਦੀ ਵਿੱਚ ਬਿਨਾਂ ਸੋਚੇ ਸਮਝੇ ਸਰਵੇ ਕਰਾਇਆ। ਹੁਣ ਆਊਟਸੋਰਸ ਕਰਮਚਾਰੀ ਕੀ ਸਰਵੇ ਕਿਆ ਕਰਕੇ ਦੱਸੋਗੇ, ਉਹਨੂੰ ਪਤਾ ਹੀ ਨਹੀਂ ਕਿਸੇ ਗੱਲ। ਹੁਣ ਇੱਕ ਵਾਰਡ ਹੈਗਾ, ਵਾਰਡ ਨੰਬਰ ਸਾਡਾ ਆਪਣਾ ਹੈਗਾ 8 ਨੰਬਰ ਵਾਰਡ, ਉਹ 'ਚ ਇਹਨਾਂ ਨੇ ਅੱਗੇ ਐਸਸੀ ਰਿਜ਼ਰਵ ਕਰਤਾ। ਜਿਹੜੇ ਸਾਡੇ ਮੌਜੂਦਾ ਕੌਂਸਲਰ ਨੇ ਆਪਣਾ ਡਿੰਪੀ ਜੀ, ਉਹਨਾਂ ਵੱਲੋਂ ਐਫੀਡੇਵਿਟ ਲਾ ਕੇ ਜਿਹੜਾ ਹੈਗਾ ਇੱਕ ਇਤਰਾਜ਼ ਦਿੱਤਾ ਗਿਆ ਸੀਗਾ ਕਿ ਮੇਰੇ ਵਾਰਡ ਵਿੱਚ ਜਿਹੜੀ ਪਾਪੂਲੇਸ਼ਨ ਦੀ ਗਿਣਤੀ ਕੀਤੀ ਗਈ ਹੈ ਗਲਤ ਕੀਤੀ ਗਈ ਹੈ, ਇਹਦੀ ਪਾਪੂਲੇਸ਼ਨ ਐਸਸੀ ਦੀ ਇੰਨੀ ਥੋੜ੍ਹੀ, ਮਤਲਬ ਇੰਨੀ ਜ਼ਿਆਦਾ ਹੈ। ਮਤਲਬ ਉਸ ਤੋਂ ਬਾਅਦ ਉਹਨਾਂ ਦਾ ਵੀ ਕੋਈ ਇਤਰਾਜ਼ ਨਹੀਂ ਸੁਣਿਆ ਗਿਆ। ਮਤਲਬ ਇਹ ਸਾਰੇ ਅਸੀਂ ਜਿਹੜੇ ਟੈਕਨੀਕਲੀ ਜਿਹੜੀ ਸਾਨੂੰ ਚੀਜ਼ਾਂ ਗਲਤ ਲੱਗੀਆਂ, ਅਸੀਂ ਆਪਣੇ ਵਕੀਲ ਸਾਹਿਬ ਤੋਂ ਜਾਣਕਾਰੀ ਲੈਂਦੇ ਹਾਂ ਖੜ੍ਹ ਕੇ ਤੇ ਉਹਨਾਂ ਦੀ ਜਿਹੜੀ ਰਿਟ ਦੇ ਦਿੱਤੀ। ਜਿਹੜਾ ਨਕਸ਼ਾ ਹੁਣ ਸਾਨੂੰ ਮਿਲਿਆ ਨਾ ਜੀ, ਅਸੀਂ ਦੇਖ ਕੇ ਹੈਰਾਨ ਹੋਏ ਹਾਂ ਕਿ ਕਈ ਸੇ ਵਾਰਡ ਦੀ ਤਾਂ 2000 ਵੋਟ ਹੈ। ਤੇ ਅਸੀਂ ਸ਼ਹਿਰ ਦੇ ਰਹਿਣਾ, ਸਾਨੂੰ ਪਤਾ ਵੀ ਇਸੇ ਦੀ ਕਿੰਨੀ ਵੋਟ ਹੋਣੀ ਹੈ। ਕਿਸੇ ਦੀ ਵੋਟ ਹੈਗੀ 4000। ਹੁਣ ਅਸੀਂ ਵਾਰ ਵਾਰ ਇਹਨਾਂ ਤੋਂ ਮੰਗ ਰਹੇ ਵੀ ਸਾਨੂੰ ਜਿਹੜੀ ਤੁਸੀਂ ਗਿਣਤੀ ਕੀਤੀ ਹੈ ਉਹ ਤਾਂ ਦੇ ਦਿਓ, ਅੰਕੜੇ ਸਾਨੂੰ ਦੇ ਦਿਓ, ਕਿਉਂਕਿ ਆંકੜੇ ਗਲਤ ਹੈਗੇ ਆ, ਇਹ ਨਹੀਂ ਦੇ ਪਾ ਰਹੇ। ਬਾਕੀ ਤੁਹਾਨੂੰ ਮੈਂ ਇੱਕ ਹੋਰ ਦੱਸਾਂ, ਡਰਾਫਟ ਨੋਟੀਫਿਕੇਸ਼ਨ ਜਿਹੜੀ ਇਹਨਾਂ ਨੇ ਜਾਰੀ ਕੀਤੀ ਪਹਿਲਾਂ, ਉਹ 'ਚ ਖਾਨੇ ਖਾਲੀ ਸੀਗੇ, ਇੱਥੋਂ ਤੀਕ ਇੱਥੇ ਤੀਕ ਤੀਕ ਦੀ ਕਰਕੇ। ਹੁਣ ਜਦੋਂ ਇਹਨਾਂ ਨੇ ਉਹ ਹੁਣ ਫੇਰ ਬਣਾਈ ਹੈ ਜਿਹੜੀ, ਜੇ ਤੁਸੀਂ ਪੜ੍ਹ ਲਓਗੇ ਤੁਹਾਨੂੰ ਲੱਗੇਗਾ ਵੀ ਸਾਰਾ ਕੁਛ ਉਹਦੇ 'ਚ ਗਲਤ ਹੈ, ਕੰਟਰਾਡਿਕਟਰੀ ਹੈ। ਪਹਿਲਾਂ ਕੁਛ ਸੀਗਾ, ਹੁਣ ਕੁਛ।
ਮਤਲਬ ਮੈਂ ਹੈਰਾਨ ਆ ਵੀ ਇੰਨੀ ਕਦੀ ਮੈਂ ਨਹੀਂ ਦੇਖਿਆ ਵੀ ਸਰਕਾਰੀ ਕੰਮ ਦੇ ਵਿੱਚ ਔਰ ਐਡਾ ਅਹਿਮ ਕੰਮ ਹੋਵੇ ਸ਼ਹਿਰ ਦਾ, ਉਹਦੇ ਵਿੱਚ ਮਤਲਬ ਇੱਕ ਆਊਟਸੋਰਸ ਕਰਮਚਾਰੀਆਂ ਦੇ ਆਪਾਂ ਡਿਪੈਂਡ ਕਰਕੇ ਉਹਦੇ ਜਿਹੜੇ ਹੈਗੇ ਜਿਹੜੇ ਆਂਕੜੇ ਇਕੱਠੇ ਕਰ ਲਏ, ਮਜ਼ਦੂਰੀ ਬਣਾ ਲਏ ਕਰਕੇ, ਮਤਲਬ ਬਹੁਤ ਜਿਹੜਾ ਹੈ ਸ਼ਹਿਰ ਨਾਲ ਇਹ ਗਲਤ ਗਲਤ ਹੋ।
ਕਿਸੇ ਇੱਕ ਵਾਰਡ ਵਿੱਚ ਪ੍ਰੋਬਲਮ ਆ ਰਹੀ ਕਿ ਸਾਰੇ ਸ਼ਹਿਰ ਨੂੰ ਤੋੜ ਭੰਨ ਕਰਦਾ ਜੀ?
ਸਾਰੇ ਸ਼ਹਿਰ ਨੂੰ ਤੋੜ ਬੰਦ ਕਰਤਾ ਜੀ। ਦੇਖੋ, ਪਹਿਲਾਂ ਜੋ ਪੁਰਾਣਾ ਵਾਰਡ ਸੀਗੇ, ਉਹਦੇ 'ਚ ਸੀ ਰੋਟੇਸ਼ਨ ਹੋਣੀ ਸੀਗੀ, ਜਿਹੜੇ ਜੈਂਟਸ ਸੀਗੇ ਲੇਡੀਜ਼ ਹੋਣੇ, ਲੇਡੀਜ਼ ਜੈਂਟਸ ਹੋਣੇ। ਲੋਕਾਂ ਨੇ ਉਸ ਹਿਸਾਬ ਨਾਲ ਤਿਆਰੀ ਕਰੀ ਵੀ ਸੀ। ਹੁਣ ਇਹਨਾਂ ਨੇ ਪਤਾ ਨਹੀਂ ਕਿਆ ਸੋਚਿਆ, ਮੈਨੂੰ ਸਮਝ ਨਹੀਂ ਆਈ, ਜਿਹੜੇ ਸਾਡੇ ਜਿਹਨਾਂ ਦੇ ਅਧਿਕਾਰੀਆਂ ਨੇ ਵਾਰਡਬੰਦੀ ਕੀਤੀ ਹੈ। ਉਹ ਕਿਸੇ ਵਾਰਡ ਦੇ 4000 ਵੋਟ, ਕਿਸੇ 2000 ਵੋਟ, ਉਹਨੂੰ ਕਿਵੇਂ ਸੈੱਟ ਕਰੋਗੇ ਤੁਸੀਂ? ਮਤਲਬ ਕੁਛ ਜਿਹੜੇ ਇਹਨਾਂ ਦੇ ਆਪਣੇ ਚਹੇਤੇ ਸੀਗੇ, ਉਹਨਾਂ ਨੂੰ ਲਾਭ ਦੇਣ ਵਾਸਤੇ ਇਹਨਾਂ ਨੇ ਸਾਰੇ ਸ਼ਹਿਰ ਦਾ ਜਿਹੜਾ ਹੈਗਾ ਵਾਰਡਬੰਦੀ ਗਲਤ ਕਰਕੇ ਉਹਦਾ ਨੁਕਸਾਨ।
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਕੌਂਸਲ ਦੇ ਕਰਮਚਾਰੀ ਰੱਖੀ ਦੀ, ਫਿਰ ਤੁਸੀਂ ਮੈंने ਆਊਟ ਆਫ ਸੋਰਸ ਰੱਖੇ ਸੀਗੇ ਉੱਥੇ ਕਰਕੇ ਇਹ ਕੀ ਹੋ ਸਕਦਾ ਇੱਕ ਕੋਈ ਮੁਲਾਜ਼ਮ ਤਾਂ ਉਹ ਦੂਸਰੀ ਕੰਮ ਕਰਦੇ ਨੇ, ਇਹ ਕਿਵੇਂ ਹੋ ਸਕਦਾ ਇੱਕ ਮੁਲਾਜ਼ਮ ਦੋ ਥਾਂ ਤੇ ਕਿਵੇਂ ਕੰਮ ਕਰ ਲਏਗਾ?
ਦੇਖੋ, ਤੁਹਾਡਾ ਬੜਾ ਵਧੀਆ ਸਵਾਲ ਹੈ। ਇੱਕ ਮੁਲਾਜ਼ਮ ਜਿਹੜੇ ਕੰਮ ਦੀ ਤਨਖਾਹ ਲੈ ਰਿਹਾ, ਉਹਨੂੰ ਦੂਜਾ ਕੰਮ ਜਿਹੜਾ ਉਹ ਆਪਾਂ ਨਹੀਂ ਦੇ ਸਕਦੇ। ਔਰ ਇਹ ਸਪਸ਼ਟ ਹੈਗਾ, ਜਿੱਥੇ ਤੱਕ ਮੈਂ ਬਿਆਨ ਕੀਤਾ, ਦਫ਼ਤਰ ਪਤਾ ਕਰਿਆ ਮੈਂ, ਉਹਨਾਂ ਨੂੰ ਤਨਖਾਹ ਵੀ ਦਿੱਤੀ ਗਈ ਹੈ ਬਤੌਰ ਜੋ ਉਹਨਾਂ ਨੂੰ ਮਿਲਦੀ ਹਰ ਮਹੀਨੇ, ਔਰ ਇਹਦੇ ਪੈਸੇ ਜਿਹੜੇ ਐਕਸਟਰਾ ਉਹ ਵੀ ਦਿੱਤੇ ਗਏ। ਮਤਲਬ ਇਹ ਦੇਖੋ ਵੀ ਇੱਕ ਤਾਂ ਸੱਜਣ ਤੋਂ ਤਾਂ ਦੋ ਦੋ ਵਾਰਡਾਂ ਦੇ ਸਰਵੇ ਕਰਾ ਦਿੱਤੇ, ਜੋ ਕਿ ਪੋਸੀਬਲ ਨਹੀਂ ਹੈ। ਸਹੀ ਆਂਕੜੇ ਨਹੀਂ ਇਕੱਠੇ ਹੋਏ ਇਹਨਾਂ ਤੋਂ। ਹੁਣ ਅੱਜ ਤੱਕ ਵੀ ਸਾਡੇ ਕੋਲ ਆਂਕੜੇ ਛੁਪਾਏ ਗਏ। ਅੱਜ ਸਾਨੂੰ ਇਸ ਗੱਲ ਦਾ ਅਫਸੋਸ ਹੁੰਦਾ ਵੀ ਕਦੇ ਕਹੀ ਜਿਹੀ ਡੈਮੋਕ੍ਰੇਸੀ ਹੈ ਕਿ ਤੁਸੀਂ ਇੱਕ ਪ੍ਰਧਾਨ ਨੂੰ ਵੀ ਤੁਸੀਂ ਦੱਸ ਨਹੀਂ ਰਹੇ ਤੁਸੀਂ ਕੀ ਕਰਨਾ।